ਬਿਲਕੁਲ ਜਿਹੜੀ ਆ ਵੇਖੋ ਸ਼ੱਕਰ ਤਿਆਰ ਹੋ ਚੁੱਕੀ ਹੈ ਜੀ। ਤੇ ਬਹੁਤ ਵੱਡਾ ਉਪਰਾਲਾ ਇਹਨਾਂ ਭਰਾਵਾਂ ਦਾ। ਤੇ ਕੋਈ ਵੀ ਵੀਰ ਤੁਸੀਂ ਜੇ ਕਿਸੇ ਨੇ ਗੁੜ ਖਰੀਦਣਾ ਬਾਈ ਜੀ, 100 ਰੁਪਈਏ ਤੋਂ ਲੈ ਕੇ 124-25 ਰੁਪਈਏ ਜਿਹੜਾ ਕਿਲੋ ਗਿਰੀਆਂ ਵਾਲਾ ਗੁੜ ਆ, ਉਹ ਬਾਈ ਜੀ ਮਿਲਦਾ ਜਰਨੈਲ ਸਿੰਘ ਮਰਹਾਣੇ ਵਾਲੇ ਦੇ ਵੇਲਣੇ ਤੇ। ਬਾਕੀ ਬਹੁਤ ਤਾਜ਼ਾ ਰਸ। ਅੱਠ ਕੜਾਹੇ ਜਿਹੜੇ ਚੱਲ ਰਹੇ ਆ ਜੀ, ਉੱਧਰ ਵੀ ਚੱਲ ਰਹੇ ਆ, ਇੱਧਰ ਵੀ ਬਾਕੀ ਗੱਲਬਾਤ ਹੋ ਰਹੀ ਆ। ਇੱਧਰ ਬਾਈ ਜੀ ਗਰਮਾ ਗਰਮ ਗੁੜ ਤਿਆਰ ਆ ਤੇ ਇੱਧਰ ਵੀ ਬਾਈ ਜੀ ਚਲਾ ਕੰਮ ਚੱਲ ਰਿਹਾ ਹੈ ਜੀ। ਤੇ ਸਾਰਾ ਦਿਨ ਹੀ ਇਸੇ ਤਰ੍ਹਾਂ ਚੱਲੀ ਜਾਂਦਾ ਜੀ, ਰਾਤ ਦਿਨ ਹੀ ਕੰਮ ਚੱਲੀ ਜਾਂਦਾ। ਤੇ ਆਹ ਜਿਹੜਾ ਵੇਲਣਾ ਬਾਈ ਜੀ, ਇਹਨੂੰ ਕਹਿੰਦੇ ਵੇਲਣਾ ਬਾਈ ਜੀ, ਕਰਾ ਐਨ ਧੂੜ ਪੱਟ ਦਿੰਦਾ ਬਾਈ ਜੀ, ਬੂੰਦ ਰੋਹ ਦੀ ਵਿੱਚ ਨਹੀਂ ਰਹਿ ਜਾਂਦੀ ਕਰਾ, ਐਡਾ ਵਧੀਆ ਗੋਕੜ ਤੇ ਕਰਾ ਭਾਰੀ ਲਾਈ ਹੋਈ ਆ। ਤੇ ਇੰਜਣ ਤੇ ਕੰਮ ਚੱਲਦਾ, ਕਿਉਂਕਿ ਬਲਦਾਂ ਵਾਲੇ ਦਾ ਕੰਮ ਖਤਮ ਹੋ ਗਏ। ਇੰਜਣ ਤੇ ਮਿੰਟੋ ਮਿੰਟ ਰੋਹ ਕੱਢ ਕੇ ਤੇ ਇੱਕ ਵੇਲਣਾ ਇੱਧਰ ਆ ਤੇ ਇੱਕ ਹੀ ਇੱਧਰ ਚੱਲ ਰਿਹਾ, ਦੋ ਵੇਲਣੇ ਚੱਲ ਰਹੇ ਆ ਜੀ। ਸੈਦੋ ਵਾਲਾ ਰੋਡ ਆ ਜੀ, ਸਭਰਾ ਟੂ ਸੈਦੋ ਰੋਡ ਤੇ ਜਰਨੈਲ ਸਿੰਘ ਮਰਹਾਣੇ ਵਾਲਿਆਂ ਦਾ, ਉਹਨਾਂ ਦਾ ਵੇਲਣਾ ਹੈ ਜੀ। ਤੇ ਜਦੋਂ ਮਰਜ਼ੀ ਸੰਪਰਕ ਕਰੋ। ਇੱਧਰ ਚੱਲ ਰਿਹਾ ਭਾਊ ਜੀ, ਕਰਾ ਰਿਹਾ ਆਨੰਦ ਭਾਊ?
ਹਾਂ, ਅੱਗੇ ਅੱਗੇ ਵਧੀਆ।
ਬਣਾ ਰਿਹਾ ਸਿਰਾ ਗੁੜ ਹੈ। ਤੇ ਕਿੰਨੇ ਪੀਪਿਆਂ ਦੀ ਲਾਹ ਰਹੇ ਪੱਤ ਜੀ?
ਕੋਈ ਛਿਆਂ ਦੀ ਵੀ, 6.5 ਦੀ ਵੀ ਬਸ ਜੀ।
ਹਾਂਜੀ, ਛੇਆਂ ਦੀ, ਕੋਈ 6.5 ਦੀ ਬਾਈ ਜੀ, ਜਿੰਨੀ ਵੀ ਹਿਸਾਬ ਕਿਤਾਬ ਦੇ ਨਾਲ ਕੜਾਇਆ ਜੀ, ਪੱਤ ਜਿਹੜੀ ਲਹਿ ਰਹੀ ਆ। ਬਹੁਤ ਵਧੀਆ ਬਾਈ ਜੀ, ਸੰਪਰਕ ਕਰ ਸਕਦੇ ਜੇ ਤੁਸੀਂ ਜਰਨੈਲ ਸਿੰਘ ਮਰਹਾਣੇ ਵਾਲੇ ਦੇ ਵੇਲਣੇ ਤੇ ਜੀ। 15 ਰੁਪਈਏ ਲੀਟਰ ਜਿਹੜਾ ਰਸ ਤਾਜ਼ਾ, ਉਹ ਵੀ ਦਿੱਤਾ ਜਾਂਦਾ ਤੇ ਜਦੋਂ ਮਰਜ਼ੀ ਸੰਪਰਕ ਕਰੋ, ਸਾਰਾ ਦਿਨ ਇਸੇ ਤਰ੍ਹਾਂ ਕੰਮ ਚੱਲਦਾ। ਬਾਕੀ ਜਿਹੜੀ ਅੱਗ ਵਾਲੀ ਲੂੰਬੀ ਤੁਸੀਂ ਦੇਖੀ ਆ ਜੀ।